ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda ਨੂੰ ਲੈ ਕੇ। ਇੱਕ ਨਵੀਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Rajvir Jawanda ਦਾ ਜਿਸ ਤਰੀਕੇ ਦੇ ਨਾਲ ਐਕਸੀਡੈਂਟ ਹੋਇਆ, ਜਿੱਥੇ ਉਹ ਤੇਰਾਂ ਦਿਨ ਵੈਂਟੀਲੇਟਰ ਦੇ ਉੱਤੇ ਲੇਟੇ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਦੀ ਮੌਤ ਹੋ ਗਈ। ਜੇਕਰ ਗੱਲ ਕਰੀਏ Rajvir Jawanda ਜਿਨ੍ਹਾਂ ਜਿਨ੍ਹਾਂ ਦੀ ਮੌਤ ਪਸ਼ੂਆਂ ਦੇ ਵਿੱਚ ਟਕਰਾਉਣ ਨਾਲ, ਯਾਨੀ ਕਿ ਦੋ ਸਾਂਢ ਆਪਸ ਵਿੱਚ ਲੜਾਈ ਕਰ ਰਹੇ ਸੀ ਤੇ ਜਿਹੜਾ ਹੈ Rajvir Jawanda ਦਾ ਮੋਟਰਸਾਈਕਲ ਟਕਰਾਇਆ ਤੇ ਉਸ ਤੋਂ ਬਾਅਦ ਜਿਹੜਾ ਹੈ Rajvir Jawanda ਦੀ ਰੀੜ੍ਹ ਦੀ ਹੱਡੀ ਟੁੱਟੀ ਤੇ ਉਸ ਤੋਂ ਬਾਅਦ ਕਾਫੀ ਅੰਦਰੂਨੀ ਸੱਟਾਂ ਆਉਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਲੇਕਿਨ ਇਹ ਅਵਾਰਾ ਪਸ਼ੂਆਂ ਤੇ ਕੰਟਰੋਲ ਕਦੋਂ ਕੀਤਾ ਜਾਵੇਗਾ, ਹਰ ਇੱਕ ਵੱਲੋਂ ਜਿਹੜਾ ਹੈ ਵੱਡਾ ਸਵਾਲ ਖੜਾ ਹੋ ਗਿਆ ਹੈ, ਕਿਉਂਕਿ Rajvir Jawanda ਬੜੇ ਹੀ ਹੋਣਹਾਰ, ਬੜੇ ਹੀ ਐਕਟਿਵ ਪਰਸਨ ਸੀ, ਲੇਕਿਨ ਅਚਾਨਕ ਦੀ ਮੌਤ ਨੇ ਸਭ ਨੂੰ ਝਟਕਾ ਦੇ ਦਿੱਤਾ ਹੈ। ਹਰ ਪਾਸੇ ਜਿਹੜਾ ਹੈ ਕਿਤੇ ਨਾ ਕਿਤੇ ਮਾਹੌਲ ਜਿਹੜਾ ਹੈ ਸਰ ਜਿਹੜਾ ਹੈ ਗਰਮ ਵੀ ਹੋਇਆ ਹੋਇਆ ਹੈ, ਕਿਉਂਕਿ ਜੇਕਰ ਗੱਲ ਕਰੀਏ ਅਵਾਰਾ ਪਸ਼ੂਆਂ ਦੀ, ਜਿਨ੍ਹਾਂ ਦੀ ਰੋਜ਼ ਦੀ ਟਕਰਾਅ ਦੇ ਨਾਲ ਬੜੀਆਂ ਹੀ ਜ਼ਿਆਦਾ ਮੌਤਾਂ, ਬੜੀਆਂ ਹੀ ਜ਼ਿਆਦਾ ਐਕਸੀਡੈਂਟ ਹੁੰਦੇ ਨੇ ਆਮ ਹੀ ਰਸਤਿਆਂ ਤੇ, ਆਮ ਹੀ ਰਾਹਾਂ ਦੇ ਉੱਤੇ, ਕਿਉਂ ਨਹੀਂ ਕੰਟਰੋਲ ਕੀਤਾ ਜਾ ਰਿਹਾ ਇਹਨਾਂ ਅਵਾਰਾ ਪਸ਼ੂਆਂ ਨੂੰ ਲੈ ਕੇ? ਕਾਫੀ ਜ਼ਿਆਦਾ ਜਿਹਦੇ ਉੱਤੇ ਲੋਕ ਵੀ ਭੜਕੇ ਹੋਏ ਨੇ, ਕਿਉਂਕਿ ਸਰਕਾਰਾਂ ਇਹਨਾਂ ਦੇ ਉੱਤੇ ਜਿਹੜੇ ਨੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਿਹੜੇ ਨੇ ਇਹਨਾਂ ਦੀਆਂ ਥਾਵਾਂ ਵੀ ਬਣੀਆਂ ਹੋਈਆਂ ਨੇ, ਗਊਸ਼ਾਲਾ ਬਣੀਆਂ ਹੋਈਆਂ ਨੇ, ਜਿਹੜੇ ਨੇ ਸਾਂਢ ਰੱਖਣ ਲਈ ਅਲੱਗ ਜਿਹੜੇ ਨੇ ਇਹਨਾਂ ਦੇ ਪੈਸੇ ਇਕੱਠੇ ਕੀਤੇ ਹੋਏ ਨੇ, ਲੇਕਿਨ ਉਹਨਾਂ ਅਵਾਰਾ ਪਸ਼ੂਆਂ ਦੇ ਉੱਤੇ ਕੰਟਰੋਲ ਕਿਉਂ ਨਹੀਂ ਪਾਇਆ ਜਾਂਦਾ? ਕਿਉਂ ਇਹ ਅਵਾਰਾ ਪਸ਼ੂ ਫਿਰ ਵੀ ਰਸਤਿਆਂ ਦੇ ਵਿੱਚ ਹੀ ਜਿਹੜੇ ਨੇ ਘੁੰਮਦੇ ਦਿਖਾਈ ਦਿੰਦੇ ਨੇ? ਇਹਨਾਂ ਦੇ ਨਾਮ ਤੇ ਲੱਖਾਂ ਲੱਖਾਂ ਰੁਪਈਏ ਇਕੱਠੇ ਕੀਤੇ ਜਾਂਦੇ ਨੇ। ਇਹ ਜਿਹੜੇ ਨੇ ਪੈਸੇ ਇਕੱਠੇ ਕਰਨ ਵਾਲੇ ਲੋਕ, ਉਹ ਲੋਕ ਇਹਨਾਂ ਅਵਾਰਾ ਪਸ਼ੂਆਂ ਨੂੰ ਫਿਰ ਉਹਨਾਂ ਦੇ ਅੰਦਰ ਕਿਉਂ ਨਹੀਂ ਬੰਨ੍ਹ ਕੇ ਰੱਖਦੇ? ਕਿਉਂ ਇਹਨਾਂ ਨੂੰ ਅਵਾਰਾ ਖੁੱਲੇ ਛੱਡਿਆ ਹੁੰਦਾ ਹੈ, ਜਿਹਦੇ ਨਾਲ ਕਿਤੇ ਨਾ ਕਿਤੇ ਐਕਸੀਡੈਂਟ, ਕਿਤੇ ਨਾ ਕਿਤੇ ਮੌਤ ਦੀ ਖਬਰ ਸੁਣਨ ਨੂੰ ਆਮ ਹੀ ਸਾਹਮਣੇ ਆਉਂਦੀ ਰਹਿੰਦੀ ਹੈ। Rajvir Jawanda ਜਿਹੜੀ ਇੱਕ ਬੜੀ ਵੱਡੀ ਹਸਤੀ ਸੀ, ਜਿਨ੍ਹਾਂ ਨੇ ਆਪਣੀ ਜਾਨ ਗਵਾ ਦਿੱਤੀ। ਹੁਣ ਉਹਨਾਂ ਦੇ ਜਿਹੜੀ ਹੈ ਜਾਨ ਗਵਾਉਣ ਤੋਂ ਬਾਅਦ ਕਾਫੀ ਲੋਕ ਜਾਗਰੂਕ ਹੋਏ। ਲੋਕਾਂ ਨੇ ਜਿਹੜਾ ਹੈ ਹਾਈ ਕੋਰਟ ਦੇ ਵਿੱਚ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸੀਏ ਕਿ Rajvir Jawanda ਦੀ ਮੌਤ ਦਾ ਮਾਮਲਾ ਹਾਈ ਕੋਰਟ ਵਿੱਚ ਪਹੁੰਚ ਗਿਆ ਹੈ। ਦਰਅਸਲ ਅਵਾਰਾ ਪਸ਼ੂ ਸਾਹਮਣੇ ਆਉਣ ਕਰਕੇ Rajvir Jawanda ਨਾਲ ਜਾਨਲੇਵਾ ਸੜਕ ਹਾਦਸਾ ਵਾਪਰਿਆ ਸੀ। ਹੁਣ ਹਿਮਾਚਲ ਹਿਮਾਚਲ ਕੋਰਟ ਵਿੱਚ ਅਵਾਰਾ ਪਸ਼ੂਆਂ ਦੇ ਹੱਲ ਦੀ ਮੰਗ ਵਾਲੀ ਪਟੀਸ਼ਨ ਦਾਇਰ ਕੀਤੀ ਗਈ ਹੈ। ਪਟੀਸ਼ਨ ਵਿੱਚ ਸਰਕਾਰ ਵੱਲੋਂ ਵਸੂਲੇ ਗਊ ਗੈ ਗਊ ਸੈਂਸ ਦੇ ਸਵਾਲ ਚੁੱਕੇ ਗਏ ਹਨ।
ਇਹ ਜਨਤਕ ਪਟੀਸ਼ਨ ਨੇ ਅੱਜ ਹਾਈ ਕੋਰਟ ਤੋਂ ਸੁਣਵਾਈ ਹੋਵੇਗੀ। ਇਹ ਪਟੀਸ਼ਨ ਸਮਾਜ ਸੇਵੀ ਐਡਵੋਕੇਟ ਨਵਕਿਰਨ ਸਿੰਘ ਨੇ ਪਾਈ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਹੁਣ ਏਡਾ ਵੱਡਾ ਹਾਦਸਾ ਵਾਪਰ ਚੁੱਕਿਆ ਹੈ ਤੇ ਅਵਾਰਾ ਪਸ਼ੂਆਂ ਦੇ ਉੱਤੇ ਕੰਟਰੋਲ ਹੋਣਾ ਬਹੁਤ ਜ਼ਰੂਰੀ ਹੋ ਗਿਆ ਹੈ, ਚਾਹੇ ਉਹ ਹਿਮਾਚਲ ਹੋਵੇ, ਚਾਹੇ ਉਹ ਪੰਜਾਬ ਹੋਵੇ ਤੇ ਚਾਹੇ ਕੋਈ ਵੀ ਭਾਰਤ ਦਾ ਸੂਬਾ ਹੋਵੇ, ਜਿੱਥੇ ਅਵਾਰਾ ਪਸ਼ੂਆਂ ਨਾਲ ਅਚਾਨਕ ਦੇਈ ਜਿਹੜੇ ਐਕਸੀਡੈਂਟ ਹੋਣੀ, ਮੌਤ ਹੋਣੀ, ਉਹ ਲੋਕਾਂ ਨੂੰ ਅੰਦਰੋਂ ਕਿਤੇ ਨਾ ਕਿਤੇ ਝੰਜੋੜ ਕੇ ਰੱਖ ਦਿੰਦਾ ਹੈ। ਜੇਕਰ ਗੱਲ ਕਰੀਏ ਅਵਾਰਾ ਪਸ਼ੂਆਂ ਦੇ ਨਾਲ ਜਿੱਥੇ ਟਕਰਾ ਕੇ Rajvir Jawanda ਦੀ ਮੌਤ ਹੋਈ ਹੈ, ਤਾਂ ਉੱਥੇ ਹੀ ਹੁਣ ਵੱਡੇ ਸਵਾਲ ਸ਼ੁਰੂ ਕਰ ਦਿੱਤੇ ਨੇ ਲੋਕਾਂ ਨੇ ਚੱਕਣੇ। ਐਡਵੋਕੇਟ ਨਵਕਿਰਨ ਨੇ ਜਿਹੜਾ ਹੈ ਵੱਡਾ ਕੇਸ ਪਟੀਸ਼ਨ ਪਾਈ ਹੈ ਹਾਈ ਕੋਰਟ ਦੇ ਵਿੱਚ, ਲੇਕਿਨ ਇਹਦਾ ਇਹਦੀ ਸਰਕਾਰ ਨੂੰ ਜਵਾਬਦੇਹੀ ਜ਼ਰੂਰ ਦੇਣੀ ਪਵੇਗੀ, ਕਿਉਂਕਿ ਇਹਦੀ ਜਵਾਬਦੇਹੀ ਉਹ ਪਰਿਵਾਰ ਮੰਗ ਰਿਹਾ ਹੈ, Rajvir Jawanda ਦਾ ਪਰਿਵਾਰ ਮੰਗ ਰਿਹਾ ਹੈ, ਪੰਜਾਬ ਦਾ ਉਹ ਪਰਿਵਾਰ ਮੰਗ ਰਿਹਾ ਹੈ ਜਿਨ੍ਹਾਂ ਨੇ ਐਕਸੀਡੈਂਟ ਦੇ ਦੌਰਾਨ ਬੜੇ ਹੀ ਲੋਕਾਂ ਨੂੰ ਆਪਦੀ ਜ਼ਿੰਦਗੀ ਦੇ ਵਿੱਚੋਂ ਗਵਾਇਆ ਹੈ ਤੇ ਹਰ ਇੱਕ ਇਨਸਾਨ ਇਹਦਾ ਜਵਾਬ ਮੰਗ ਰਿਹਾ ਹੈ ਸਰਕਾਰ ਕੋਲੋਂ, ਕਿਉਂਕਿ ਇਹਨਾਂ ਦੇ ਨਾਮ ਤੇ ਇੰਨਾ ਇੰਨਾ ਹਜ਼ਾਰਾਂ ਲੱਖਾਂ ਰੁਪਈਏ ਇਕੱਠੇ ਕੀਤੇ ਜਾਂਦੇ ਨੇ, ਜਿਹੜੀਆਂ ਨੇ ਲੋਕ ਜ਼ਮੀਨਾਂ ਤੱਕ ਜਿਹੜੀਆਂ ਨੇ ਆਪਣੀਆਂ ਆਪਣੀਆਂ ਜਿਹੜੀਆਂ ਜ਼ਮੀਨਾਂ ਤੱਕ ਲੋਕਾਂ ਨੂੰ ਜਿਹੜੀਆਂ ਨੇ ਦਾਨ ਕਰਦੇ ਨੇ, ਲੇਕਿਨ ਫਿਰ ਵੀ ਇਹਨਾਂ ਪਸ਼ੂਆਂ ਉੱਤੇ ਕੰਟਰੋਲ ਕਿਉਂ ਨਹੀਂ ਪਾਇਆ ਜਾਂਦਾ?